ਹਾਂਜੀ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਵਧੀਆ ਹੋਵੋਗੇ। ਤੇ ਆਪਾਂ ਚੱਲੇ ਆਂ ਭੱਠੇ ਤੇ, ਟਰੈਕਟਰ ਲੈ ਕੇ ਚੱਲੇ ਆਂ ਭੱਠੇ ਤੇ ਕਰਾਹ ਲਾਉਣ। ਉੱਥੇ ਮਿੱਟੀ ਖਿੱਚਣੀ ਆ, ਜਿੱਥੇ ਭੱਠੇ ਵਾਲਾ ਪਤੇ ਉਹ ਹੁੰਦੀ ਆ, ਜਗ੍ਹਾ ਹੁੰਦੀ ਖਾਲੀ ਕਰੀ ਆ ਜਿਹੜੀ, ਉੱਥੇ ਮਿੱਟੀ ਖਿੱਚਣੀ ਆ। ਗੁਰਿੰਦਰ ਹੋਣੀ ਉਹ ਮੂਹਰੇ ਜਾਂਦੇ ਨੇ। ਤੇ ਜਿਹੜੇ ਨਵੀਂ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਅੱਗੇ ਤਾਈਂ ਬਣੇ ਰਹੋ। ਤੁਹਾਨੂੰ ਦਿਖਾਉਣੇ ਆ। ਇਹਦੀਆਂ ਨਵੀਆਂ ਲਿੰਕਾਂ ਲਿਆਂਦੀਆਂ ਸੀਗੀਆਂ, ਪੁਰਾਣੀਆਂ ਤਾਂ ਜਿਹਨੇ ਤੋੜਤੀਆਂ। ਉਹ ਹਲ ਫਸਾ ਲਿਆ ਸੀ ਜੜ 'ਚ, ਹਲ ਵੀ ਤੋੜ ਤੇ, ਨਾਲੇ ਲਿੰਕਾਂ ਦਾ ਲੱਪਾ ਜਿਹਾ ਟੁੱਟ ਗਿਆ, ਫਿਰ ਨਵੀਆਂ ਲਿਆਂਦੀ ਆ। ਬਸ ਹੁਣ ਤੂੜੀ ਵਾਲੀ ਮਸ਼ੀਨ ਵੀ ਖੋਲਾਂਗੇ ਦੋ ਚਾਰ ਦਿਨਾਂ ਤਾਈਂ। ਜਾਲ ਜੂਲ ਠੀਕ ਕਰਨ ਵਾਲੇ, ਜਾਲ ਜੂਲ ਠੀਕ ਕਰਾਂਗੇ, ਉਹ ਵੀ ਦਿਖਾਵਾਂਗੇ, ਸਾਰੀ ਵੀਡੀਓ ਬਣਾਵਾਂਗੇ। ਬਾਕੀ ਕਰਦੇ ਅੱਗੇ ਕੰਟੀਨਿਊ, ਦੇਖਿਓ, ਵੀਡੀਓ ਦੇ ਨਾਲ ਬਣੇ ਰਹੋ। ਇੱਧਰ ਚੱਕਣ ਲੱਗੇ ਨੇ ਮਿੱਟੀ ਗਾਹਾਂ, ਭਰਤ ਵਾਲੇ ਚੱਲਦੇ ਨੇ ਟਰੈਕਟਰ। ਬਸ ਆ ਗਏ ਭੱਠੇ ਦੇ, ਉਹ ਸਾਹਮਣੇ ਆ ਗਿਆ। ਤੇ ਚੱਲਦੇ ਆ। ਮੈਨੂੰ ਬੰਪਰ ਦਾ ਨਟ ਢਿੱਲਾ ਲੱਗਦਾ ਇਹਦਾ। ਤੇ ਹੁਣ ਤਾਂ ਰੈਂਚ ਨਾਲ ਕੱਸਿਆ ਜਾਊ, ਉਹਦਾ ਪਿੰਡ ਜਾ ਕੇ ਕਸਾਂਗੇ, ਬਚਾ ਕੇ ਜੇ ਕੰਮ ਲੈ ਲਾਂਗੇ, ਡਿੱਗ ਨਾ ਪਵੇ ਨਟ। ਵੱਡਾ ਨਟ ਆ, ਮਿਲਦੇ ਮੁਲਦੇ ਵੀ ਫਿਰ ਔਖਾ ਹੋ ਜਾਂਦਾ ਮਿਲਣਾ। ਚਲੋ ਫਿਰ। ਲੋ ਜੀ, ਆ ਗਿਆ। ਬਾਹਿਆ ਵੀ ਇਹਦੇ ਵਿੱਚ ਸੁੱਟਣਾ, ਉਧਰੋਂ ਵੀ ਇੱਧਰੋਂ ਲਿਆਉਣਾ, ਇੱਧਰੋਂ ਵੀ ਉਧਰ ਨੂੰ ਲੈ ਕੇ ਜਾਣਾ। ਤੇ ਬਾਹਿਆ ਹੋਇਆ ਇੱਥੇ ਰੋੜੇ ਰਾੜੇ ਚੱਕ ਕੇ ਲੈ ਗਏ ਪਿੰਡ। ਇਹਨੂੰ ਇੱਧਰ ਨੂੰ ਸੁੱਟਣਾ, ਉਧਰੋਂ ਇੱਕ ਕਰਾਹ ਉਧਰੋਂ ਲਿਆਉਣਾ, ਇੱਕ ਕਰਾਹ ਇੱਧਰੋਂ ਲਿਆਉਣਾ, ਐਂ ਕਰਨਾ। ਕਰਦੇ ਆਂ ਸ਼ੁਰੂ, ਉਹ ਖੂੰਜੇ ਤੇ ਸ਼ੁਰੂ ਕਰਾਂਗੇ।
ਅਜੇ ਲਾਦੀਆਂ ਇਹਨੇ ਤਾਂ।
ਚੱਕ। ਕੋਈ ਨਾ, ਇਹਦਾ ਵਜਨ ਬਥੇਰਾ ਖੜਾ ਉੱਤੇ।
ਲੈ ਵੀ ਮਿੱਤਰਾ, ਉਧਰ ਵੱਜਣਗੇ ਹਲ ਹੁਣ, ਹਲ ਵੱਜ ਕੇ ਲੋਟ ਆਊ ਕੰਮ। ਚੱਲ ਚਲੋ ਉੱਥੇ ਨੂੰ, ਹਲ ਵੱਜ ਕੇ ਲੋਟ ਆਊ ਹੁਣ ਉਧਰ ਕੰਮ। ਸਖਤ ਜਿਹਾ ਥਾਂ ਨਿਕਲਿਆ, ਉੱਚਾ ਨੀਵਾਂ ਵੀ ਹੋ ਗਿਆ ਮਾੜਾ ਮਾੜਾ, ਫਿਰ ਉਹ ਖਾਲੀ ਹੋ ਜਾਂਦਾ ਕਰਾ ਜਦੋਂ ਨੀਵੇਂ ਥਾਂ ਤੇ ਆਉਂਦਾ, ਮਗਰ ਉੱਚੇ ਟਾਇਰ ਹੋ ਜਾਂਦੇ ਨੇ ਤੇ ਉਹਦੇ ਕਰਕੇ ਚੱਕਰ ਪੈਂਦਾ ਹੁਣ। ਟਾਈਟ ਕਰ ਦੇ ਮਾੜੇ, ਇੱਧਰਲਾ ਟਾਈਟ ਕਰ ਦੇ। ਲੋ ਜੀ, ਹਲਾਂ ਦਾ ਕੰਮ ਰਹਿ ਗਿਆ ਹੁਣ, ਮਾੜੇ ਪਿੰਡ ਚੱਲੇ ਆ ਕੰਮ। ਅੱਜ ਵੀਰੇ ਨੇ ਜਾਣਾ ਬਾਹਰ। ਹੈ ਕਿਹੜੀ?
ਲੋ ਜੀ, ਚੱਲੇ ਆ ਪਿੰਡ ਨੂੰ। ਕੋਈ ਨਾ ਖਿੱਚ ਖੁੱਚ ਦਿੱਤਾ, ਇਹਨੂੰ ਕਰਾਹ ਨਾਲ ਖਿੱਚਾਂਗੇ, ਹਲ ਮਾਰ ਕੇ ਖਿੱਚਾਂਗੇ ਹੁਣ। ਹੁਣ ਆ ਕੇ ਨਾ ਵਧੀਆ ਖਿੱਚਾਂਗੇ, ਫੇਰ ਗੱਲ ਬਣਾਵਾਂਗੇ ਇਹਦੀ। ਇੱਕ ਕਰਾਹ ਹੋਰ ਲਿਆਵਾਂਗੇ ਦੂਜੇ ਟਰੈਕਟਰ ਮਗਰ ਪਾ ਕੇ, ਦੋ ਦੋ ਚੱਲਣਗੇ, ਫੇਰ ਗੱਲ ਬਣੂ। ਇਹ ਕੀ ਕਰੀ ਜਾਂਦਾ ਹੁਣ? ਓ ਐਕਟਰ, ਚੱਕ ਇਹਨੂੰ। ਉਹ ਗਿਆ ਪਾਣੀ ਦਾ ਨੱਕਾ ਮੋੜਨ। ਤੇ ਦੋ ਦੋ ਟਰੈਕਟਰਾਂ ਨਾਲ ਹੀ ਭਰੂ ਇਹ, ਕਿਉਂਕਿ ਇੱਧਰ ਰੋੜੇ ਰਾੜੇ ਇੱਧਰੋਂ ਚੱਕਣ ਵਾਲੇ ਨੇ। ਆਹ ਖਿੱਚ ਕੇ ਫਿਰ ਇੱਧਰੋਂ ਸੁੱਟ ਲੈਣਾ। ਇਹ ਕਰੀ ਕੀ ਜਾਂਦਾ ਐਕਟਰ ਸਾਹਿਬ? ਬਸ ਬਸ। ਐਕਟਰਗਿਰੀਆਂ ਬਾਹਲੀਆਂ ਕਰਦਾ ਇਹ, ਸਟਾਰ ਹੀ ਬਣ ਜਾਂਦਾ। 1 ਵੱਜ ਗਿਆ, ਘਰੇ ਚੱਲਦੇ ਆ, ਮਿਲ ਮੁਲ ਕੇ ਆ ਜਾਂਗੇ ਫੇਰ। ਆ ਪੈਪ ਆ ਦੇਖ ਲਓ, ਮਿੱਟੀ ਦਾ ਹੋ ਗਿਆ, ਨਾਂ ਹੀ ਬਦਲ ਗਿਆ ਕਣਕ ਦਾ, ਕਿਹੋ ਜਿਹੀ ਹੋਈ ਪਈ। ਵਾਹ ਵੀ ਵਾਹ ਵੀ ਵਾਹ ਵੀ, ਗੁੱਲੀ ਡੰਡਾ ਕਿੱਥੋਂ ਨਿਕਲਿਆ ਇੰਨਾ? ਐਂ ਲੱਗਦਾ ਐਵੇਂ ਗੁੱਲੀ ਡੰਡਾ ਹੀ ਬੀਜਿਆ ਹੁੰਦਾ। ਜੀ ਅੱਜ ਹੈਗਾ ਦੂਜਾ ਦਿਨ, ਆਪਾਂ ਆਏ ਘਰੇ ਟਰੈਕਟਰ ਚੱਕਣ। ਪਹਿਲਾਂ ਮੈਂ ਗਿਆ ਸੀ ਅੜੀਸਰ ਸਾਹਿਬ, ਤੇ ਉੱਥੋਂ ਆ ਗਏ ਵਾਪਸ। ਕੱਪੜਾ ਮਾਰ ਦਈਏ ਕੇਰਾਂ ਤੇ। ਊਂ ਤਾਂ ਧੋ ਕੇ ਖੜਾਇਆ ਸੀ, ਖਾਸੇ ਦਿਨ ਹੋ ਗਏ, ਗਰਦ ਪੈ ਗਈ ਇਹਤੇ। ਉਹ ਕੱਢਦੇ ਆ ਬਾਹਰ। ਸੋਹ ਖੁੱਲ੍ਹੀ ਆ, ਸੋਹ ਬੰਦ ਕਰੀਏ ਜੀ, ਸੋਹ ਖੁੱਲ੍ਹੀ ਆ। ਲੋ ਵੀ ਮਿੱਤਰਾ, ਹਲ ਪਾ ਲਿਆ, ਚੱਲੇ ਆ ਹੁਣ ਭੱਠੇ ਤੇ ਨੂੰ। ਦੇਖਦੇ ਆ ਜਾ ਕੇ ਕੀ ਕਰਨ ਵਾਲਾ ਹੁਣ। ਉਹ ਤਾਂ ਦੁਪਹਿਰ ਦੇ ਗਏ ਨੇ, 12 ਵਜੇ ਦੇ ਰੋੜੇ ਰੂੜੇ ਭਰਨੇ ਸੀਗੇ। ਟਰਾਲੀ ਰੋੜਿਆਂ ਦੀ ਉੱਥੇ ਨਿਕਲੀ ਹੋਈ ਸੀ ਨਾ ਜਿਹੜੀ ਕੱਲ੍ਹ, ਉਹ ਭਰਨੀ ਸੀਗੀ। ਬਾਕੀ ਜਾ ਕੇ ਦੇਖਦੇ ਆ। ਆਹ ਮੱਕੀ ਵੀ ਨਿਕਲ ਆਈ ਜਿਹੜੀ ਉਦਣ ਆਪਾਂ ਬੀਜਦੇ ਸੀਗੇ, ਲੇਟ ਹੋ ਗਈ, ਪਰ ਲੇਟ 15 ਤਰੀਕ ਲਾਸਟ ਹੁੰਦੀ ਆ। ਬੀਜੀ ਤਾਂ ਟਾਈਮ ਨਾਲ ਹੀ ਗਈ ਸੀ, 2-4 ਦਿਨ ਪਹਿਲਾਂ ਹੀ ਬੀਜੀ ਗਈ ਸੀ, ਨਿਕਲ ਆਈ।
ਟਰਾਲੀ ਤਾਂ ਭਰੀ ਖੜੀ ਆ, ਬਾਕੀ ਜਾ ਕੇ ਪਤਾ ਲੱਗੂ। ਲੋ ਜੀ, ਵਾਹਤਾ ਇੱਧਰਲਾ ਥਾਂ, ਉਧਰ ਕਿਹੜਾ ਥਾਂ ਅਜੇ ਵੀ। ਸਪਰਿੰਗਾਂ ਵਾਲੇ ਹਲ ਹੁੰਦੇ, ਉਹ ਬਾਅਦ ਦੇ ਟੁੱਟ ਗਏ ਹੁਣ। ਕੋਈ ਬਹੁਤ ਗਰਾਹ ਖਿੱਚਤੇ। ਲੋ ਜੀ, ਅੱਜ ਦਾ ਕੰਮ ਸਮਾਪਤ, ਸਵੇਰੇ ਆਵਾਂਗੇ ਹੁਣ। ਇਹ ਟਰੈਕਟਰਾਂ ਦੀ ਬਣਾਈ ਹੋਈ ਲੀਹ ਵਾਹ ਦਈਏ, ਮੈਂ ਕਿਹਾ ਜੰਮ ਜੂ ਫਿਰ ਬਾਹਲਾ, ਫੇਰ ਪੱਟਿਆ ਨਹੀਂ ਜਾਣਾ ਇੱਥੇ। ਲੋ ਵੀ ਚੱਲੀਏ ਪਿੰਡ ਨੂੰ, ਅਜੇ ਉਹ ਜਾਂਦਾ। ਸ਼ਾਮ ਦੇ ਵੱਜ ਗਏ ਨੇ 7:10। ਇੱਕ ਟਰਾਲੀ ਵਾਲੇ ਨੇ ਰਾਹ ਖਰਾਬ ਕਰਿਆ ਪਿਆ। ਕੱਲ੍ਹ ਨੂੰ ਲੋਟ ਆ ਜੂ, ਕੱਲ੍ਹ ਨੂੰ ਇੱਕ ਗਰਾਹ ਹੋਰ ਲਿਆਵਾਂਗੇ, ਫੇਰ ਨਿਬੜੂ ਕੰਮ। ਲਿਆਉਣਾ ਤਾਂ ਵੈਸੇ ਅੱਜ ਸੀ, ਅੱਜ ਮੈਂ ਚਲਿਆ ਗਿਆ ਅੜੀਸਰ ਸਾਹਿਬ ਨੂੰ। ਫਿਰ ਇਹਦੇ ਮਗਰ ਪਾ ਲਾਂਗੇ ਇੱਕ ਗਰਾਹ, ਛੋਟੇ ਮਹਿੰਦਰੇ ਮਗਰ ਪਾ ਲਾਂਗੇ, ਉਹ ਹਲ ਪਾ ਲਾਂਗੇ। ਲਓ ਵੀ ਮਿੱਤਰਾ, ਬਸ ਕਣਕਾਂ ਦਾ ਵੀ ਲਵੇ ਲੱਗਿਆ ਹੋਇਆ ਕੰਮ ਹੁਣ। ਅੱਜ ਹੋ ਗਈ 21 ਅਪ੍ਰੈਲ, ਨਾ 21 ਮਾਰਚ, 16, 20 ਥਾਈਂ ਆਣੇ, ਮਹੀਨਾ ਪੂਰਾ ਪਿਆ। 16, 16 ਚੱਲ ਪਊ ਵਾਢੀ ਚ, ਚੱਲ ਟਾਮੀ ਟਾਮੀ 20 ਨੂੰ ਪੂਰਾ ਜ਼ੋਰ ਪਊ, 20 ਨੂੰ ਪੂਰੀ ਜ਼ੋਰ ਵਾਲੀ ਵਾਢੀ ਹੋਊ। ਅਜੇ ਤਾਂ ਭਜਾਈ ਜਾਂਦਾ।
ਐ ਇੰਨਾ ਹੈਗਾ ਇਹ ਤੇ ਬੁੜਕਦਾ ਘੱਟ ਆ ਬੰਦਾ ਟਰੈਕਟਰ ਤੇ, ਪਤਾ ਨਹੀਂ ਬਹੁਤ ਘੱਟ ਮੁੜਕਦਾ। ਨਹੀਂ ਛੋਟੇ ਟਾਇਰਾਂ ਟਾਇਰ ਟਰੈਕਟਰ ਦੇ ਤਾਂ ਬੜਾ ਮੁੜਕਦਾ ਹੁੰਦਾ। ਸਿਰੇ ਦਾ ਵਿਹਲਾ ਜਾਂਦਾ। ਲੋ ਜੀ, ਘਰੇ ਆ ਗਏ ਤੇ ਕਰਦੇ ਆ ਵੀਡੀਓ ਦਾ ਅੰਤ। ਵਧੀਆ ਲੱਗੇ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।